ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦਾ ਅਸਰ ਜਿਹੜਾ ਅੱਜ ਹਲਕਾ ਖਡੂਰ ਸਾਹਿਬ ਦੇ ਕਸਬਾ ਚੋਹਲਾ ਸਾਹਿਬ ਵਿੱਚ ਵੇਖਣ ਨੂੰ ਮਿਲਿਆ। ਜਿਹੜਾ ਅ, ਨਸ਼ਾ ਸਮਗਲਰ ਸੀ ਇੱਥੇ ਸੁਖਚੈਨ ਸਿੰਘ ਸੋਨੂ ਦਾ ਨਾਮ ਆ, ਉੱਤੇ ਦੱਸਦੇ ਕਿ ਤਕਰੀਬਨ ਬਾਰਾਂ ਦੇ ਤਕਰੀਬਨ ਪਰਚੇ ਆ, ਉਹਦੀ ਮਾਂ ਤੇ ਵੀ ਪਰਚੇ ਆ, ਉਹਦੀ ਮਤਲਬ ਜਿਹੜੀ ਘਰਵਾਲੀ ਉੱਤੇ ਵੀ ਪਰਚੇ ਆ। ਸਾਰੇ ਪਿੰਡ ਨੇ ਤੇ ਬੜੀ ਖੁਸ਼ੀ ਮਨਾਈ ਆ ਜੀ ਅੱਜ, ਕਿਉਂਕਿ ਕਾਫੀ ਆ ਤਿੰਨ ਚਾਰ ਸਾਲਾਂ ਤੋਂ ਪਹਿਲਾਂ ਕਾਫੀ ਮੌਤਾਂ ਇੱਥੇ ਹੋ ਚੁੱਕੀਆਂ। ਇਹ ਜਿਹੜਾ ਵੱਡਾ ਨਸ਼ਾ ਸਮਗਲਰ ਸੀ, ਇਹਦੇ ਜਿਹੜੀ ਪ੍ਰਾਪਰਟੀ ਢਹਿਣ ਦੇ ਨਾਲ ਦੂਜਿਆਂ ਨੂੰ ਵੀ ਕੰਨ ਹੋ ਜਾਣਗੇ। ਮੈਂ ਚਾਹੁੰਦਾ ਵਾਂ ਤੇ ਜਿੱਦਾਂ ਇਹਨਾਂ ਦੀ ਪ੍ਰਾਪਰਟੀ ਢਾਈ ਆ, ਜੇ ਤੁਸੀਂ ਨਾ ਅੜੇ ਤੇ ਤੁਹਾਡੇ ਵੀ ਸਾਰਿਆਂ ਦੇ ਘਰ ਜਿਹੜੇ ਇਦਾਂ ਹੀ ਆ।
ਇਸੀ ਲੜੀ ਦੇ ਵਿੱਚ ਅੱਜ ਗੋਇੰਦਵਾਲ ਸਾਹਿਬ ਦਾ ਇਹ ਪਰਿਵਾਰ ਹੈਗਾ, ਜਿਸ ਦਾ ਇੱਕ ਵਿਅਕਤੀ ਦਾ ਨਾਮ ਸੁਖਚੈਨ ਸਿੰਘ ਹੈ। ਇਸ ਤੇ ਐਨਡੀਪੀਐਸ ਦੇ ਵੱਖ-ਵੱਖ ਕੇਸਾਂ ਦੇ ਬਾਰਾਂ ਪਰਚੇ ਦਰਜ ਨੇ। ਇਹਦੀ ਮਾਤਾ ਧਰਮਿੰਦਰ ਕੌਰ ਹੈ, ਉਹਤੇ ਐਨਡੀਪੀਐਸ ਦੇ ਵੱਖ-ਵੱਖ ਕੇਸਾਂ।
ਪੰਜਾਬ ਸਰਕਾਰ ਵੱਲੋਂ ਯੁੱਧ ਵ- ਨ- ਇੱਕ ਮਿੰਟ ਰੁਕਿਓ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ, ਜਿੱਥੇ ਕਿ ਬੀਤੇ ਸਮੇਂ ਵਿੱਚ ਅ, ਪੁਲਿਸ ਵੱਲੋਂ ਵੱਡੇ ਐਕਸ਼ਨ ਲੈਂਦੇ ਹੋਏ ਦਰਜਨਾਂ ਤੋਂ ਵੱਧ ਜਿਹੜੇ ਕਿ ਨਸ਼ਾ ਸਮਗਲਰ ਹਨ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਗਈਆਂ ਸਨ, ਉਸ ਨੂੰ ਢਹਿ ਢੇਰੀ ਕੀਤਾ ਜਾ ਚੁੱਕਾ ਹੈ। ਇਸੇ ਲੜੀ ਦੇ ਤਹਿਤ ਜ਼ਿਲ੍ਹਾ tarn taran ਦੇ ਕਸਬਾ ਅ, ਚੋਹਲਾ ਸਾਹਿਬ ਵਿਖੇ ਅੱਜ ਇੱਕ ਹੋਰ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਮਾਂ ਪੁੱਤਰ ਉੱਪਰ ਕਰੀਬ ਇੱਕ ਦਸ ਤੋਂ ਵੱਧ ਜਿਹੜੇ ਪਰਚੇ ਦਰਜ ਹਨ ਐਨਡੀਪੀਐਸ ਦੇ ਤਹਿਤ, ਉਹਨਾਂ ਦੀ ਜਿਹੜੀ ਪ੍ਰਾਪਰਟੀ ਜਿਹੜੀ ਨਜਾਇਜ਼ ਬਣਾਈ ਗਈ ਸੀ, ਸਰਕਾਰੀ ਜਗ੍ਹਾ ਦੇ ਉੱਪਰ ਬਣਾਈ ਗਈ, ਉਸ ਨੂੰ ਅੱਜ ਬੁਲਡੋਜ਼ਰ ਦੀ ਮਦਦ ਨਾਲ ਪੀਲਾ ਪੰਜਾ ਚਲਾਉਂਦੇ ਢਹਿ ਢੇਰੀ ਕਰ ਦਿੱਤਾ ਗਿਆ ਹੈ। ਔਰ ਇਸ ਦੌਰਾਨ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹਨ ਔਰ ਜਿਹੜੇ ਕਿ ਮੁਲਜ਼ਮ ਹਨ, ਉਹਨਾਂ ਦੀ ਪਹਿਚਾਣ ਜਿਹੜੀ ਹੈ ਅ, ਧਰਮ ਕੌਰ ਜਿਹੜੀ ਉਸ ਦੀ ਮਾਂ ਹੈ ਔਰ ਜਿਹੜਾ ਬੇਟਾ ਹੈ ਸੁਖਚੈਨ ਸਿੰਘ ਹੈ, ਔਰ ਸੁਖਚੈਨ ਸਿੰਘ ਦੇ ਖਿਲਾਫ ਜਿਹੜੇ ਦਸ ਤੋਂ ਵੱਧ ਜਿਹੜੇ ਪਰਚੇ ਦੱਸੇ ਦਰਜ ਕੀਤੇ ਦੱਸੇ ਜਾ ਰਹੇ ਹਨ ਔਰ ਜਿਹੜੀ ਮਾਂ ਹੈ ਧਰਮ ਕੌਰ ਜਿਹੜੀ ਹੈ, ਉਸ ਦੇ ਖਿਲਾਫ ਸੱਤ ਪਰਚੇ ਦਰਜ ਹਨ। ਪਰ ਐਸਐਸਪੀ ਦੀਪਕ ਪਾਰੀਕ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਜਿਹੜੀ ਅ, ਜਿਹੜਾ ਸੁਖਚੈਨ ਸਿੰਘ, ਉਸ ਦੀ ਪਤਨੀ ਹੈ, ਉਸ ਦੇ ਖਿਲਾਫ ਹੀ ਤਿੰਨ ਐਨਡੀਪੀਐਸ ਦੇ ਤਹਿਤ ਪਰਚੇ ਦਰਜ ਹਨ ਔਰ ਪੁਲਿਸ ਵੱਲੋਂ ਇਸ ਅ, ਜਿਹੜੀ ਹੈ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਪਿੰਡ ਵਿੱਚ ਇਸ ਨੂੰ ਲੈ ਕੇ ਲੱਡੂ ਵੰਡੇ ਜਾ ਰਹੇ ਹਨ, ਖੁਸ਼ੀ ਮਨਾਈ ਜਾ ਰਹੀ ਹੈ ਤਾਂ ਜੋ ਜਿਹੜੇ ਕਿ ਪੰਜਾਬ ਦੇ ਯੂਥ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਬਾਈ, ਅੱਜ ਪ੍ਰਾਪਰਟੀ ਢਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮਾਨ ਸਰਕਾਰ ਦਾ ਐਕਸ਼ਨ?
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦਾ ਅਸਰ ਜਿਹੜਾ ਅੱਜ ਹਲਕਾ ਖਡੂਰ ਸਾਹਿਬ ਦੇ ਕਸਬਾ ਚੋਹਲਾ ਸਾਹਿਬ ਵਿੱਚ ਵੇਖਣ ਨੂੰ ਮਿਲਿਆ। ਸੋ ਜਿਹੜਾ ਅ, ਨਸ਼ਾ ਸਮਗਲਰ ਸੀ ਇੱਥੇ ਸੁਖਚੈਨ ਸਿੰਘ ਸੋਨੂ ਉਹਦਾ ਨਾਮ ਆ, ਉੱਤੇ ਦੱਸਦੇ ਕਿ ਤਕਰੀਬਨ ਬਾਰਾਂ ਦੇ ਤਕਰੀਬਨ ਪਰਚੇ ਆ, ਉਹਦੀ ਮਾਂ ਤੇ ਵੀ ਪਰਚੇ ਆ, ਉਹਦੀ ਮਤਲਬ ਜਿਹੜੀ ਘਰਵਾਲੀ ਉੱਤੇ ਵੀ ਪਰਚੇ ਆ। ਤੇ ਉਹਦੇ ਸੰਬੰਧ ਦੇ ਵਿੱਚ ਅੱਜ ਐਸਐਸਪੀ ਸਾਹਿਬ ਖੁਦ ਇੱਥੇ ਚੋਹਲਾ ਸਾਹਿਬ ਉਹਨਾਂ ਵਿਜ਼ਿਟ ਕੀਤੀ ਆਏ ਤੇ ਨਾਲ ਉਹਨਾਂ ਦੇ ਡਿਪਟੀ ਸਾਹਿਬ ਅਤੁਲ ਸੋਨੀ ਜੀ ਤੇ ਲੱਡੂ ਅ, ਹਾਂ, ਸਾਰੇ ਪਿੰਡ ਨੇ ਤੇ ਬੜੀ ਖੁਸ਼ੀ ਮਨਾਈ ਆ ਜੀ ਅੱਜ, ਕਿਉਂਕਿ ਕਾਫੀ ਆ ਤਿੰਨ ਚਾਰ ਸਾਲਾਂ ਤੋਂ ਪਹਿਲਾਂ ਕਾਫੀ ਮੌਤਾਂ ਇੱਥੇ ਹੋ ਚੁੱਕੀਆਂ।
ਅੱਜ ਲੱਡੂ ਵੰਡੇ ਨੇ ਕੀ?
ਇਹ ਜਿਹੜਾ ਵੱਡਾ ਨਸ਼ਾ ਸਮਗਲਰ ਸੀ, ਇਹਦੇ ਜਿਹੜੀ ਪ੍ਰਾਪਰਟੀ ਢਹਿਣ ਦੇ ਨਾਲ ਦੂਜਿਆਂ ਨੂੰ ਵੀ ਕੰਨ ਹੋ ਜਾਣਗੇ। ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਵਾਂ ਤੇ ਜਿੱਦਾਂ ਇਹਨਾਂ ਦੀ ਪ੍ਰਾਪਰਟੀ ਢਾਈ ਆ, ਜੇ ਤੁਸੀਂ ਨਾ ਅੜੇ ਤੇ ਤੁਹਾਡੇ ਵੀ ਸਾਰਿਆਂ ਦੇ ਘਰ ਜਿਹੜੇ ਇਦਾਂ ਹੀ ਆ ਉਹ ਜਿਹੜੇ ਢਾਏ ਜਾਣਗੇ ਤੇ ਜਿਹੜੇ ਆ ਵੀ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਊਗੀ। ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਅਤੇ ਹਲਕੇ ਦੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਜੀ।
ਲੱਡੂ ਵੰਡੇ ਆ, ਕਿਉਂ ਵੰਡੇ ਆ, ਕੀ ਵੰਡਿਆ?
ਹਾਂਜੀ। ਸਰ, ਇਹ ਲੱਡੂ ਵੰਡੇ ਆ ਜੀ। ਅੱਜ ਸਾਡੇ ਚੋਹਲਾ ਸਾਹਿਬ 'ਚ ਇੱਕ ਨਸ਼ੇ ਦੀ ਜੜ੍ਹ ਪੁੱਟੀ ਗਈ ਹੈ ਜੀ।
ਕੌਣ ਸੀ ਬੰਦਾ?
ਇਹ ਬੰਦਾ ਸੋਨੂ ਸੀ ਜੀ, ਚੋਹਲਾ ਸਾਹਿਬ ਦਾ ਹੀ ਰਹਿਣ ਵਾਲਾ ਸੀ। ਪਿੱਛੋਂ ਪਿੰਡ ਦਾ ਮੋਹਨਪੁਰਾ ਜੀ, ਇੱਥੇ ਚੋਹਲਾ ਸਾਹਿਬ ਦੇ ਵਿੱਚ ਆਣ ਕੇ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ।
ਕਿੰਨੇ ਕਿੰਨੇ ਖਿਲਾਫ ਪਰਚੇ ਦਰਜ ਹੈ ਘਰ 'ਚ?
ਇਹਦੇ ਇੱਕ ਤਾਂ ਸੋਨੂ ਤੇ ਆਪ ਤੇ ਤੇ ਇਹਦੀ ਮਾਤਾ ਤੇ ਤੇ ਇਹਦੀ ਘਰ ਵਾਲੀ ਤੇ ਜੀ।
ਦੱਸਿਆ ਤੇ ਕੀ ਗਿਆ?
ਜਿਹੜੀ ਜੀ ਆਪਣੀ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਦੇ ਖਿਲਾਫ ਇਹ ਸਾਡਾ ਜ਼ਿਲ੍ਹਾ ਪੁਲਿਸ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਹਮੇਸ਼ਾ ਇੱਕ ਉਪਰਾਲਾ ਰਹਿੰਦਾ ਹੈ ਕਿ ਜਿਸ ਵੀ ਵਿਅਕਤੀ ਨਸ਼ਾ ਵੇਚ ਕੇ ਇਲੀਗਲ ਪ੍ਰਾਪਰਟੀ ਬਣਾਈ ਹੈ, ਉਹਨੂੰ ਆਇਡੈਂਟੀਫਾਈ ਕਰਕੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸੇ ਲੜੀ ਦੇ ਵਿੱਚ ਅੱਜ ਗੋਇੰਦਵਾਲ ਸਾਹਿਬ ਦਾ ਇਹ ਪਰਿਵਾਰ ਹੈਗਾ, ਜਿਸ ਦਾ ਇੱਕ ਵਿਅਕਤੀ ਦਾ ਨਾਮ ਸੁਖਚੈਨ ਸਿੰਘ ਹੈ। ਇਸ ਤੇ ਐਨਡੀਪੀਐਸ ਦੇ ਵੱਖ-ਵੱਖ ਕੇਸਾਂ ਦੇ ਬਾਰਾਂ ਪਰਚੇ ਦਰਜ ਹੈ। ਇਹਦੀ ਮਾਤਾ ਧਰਮਿੰਦਰ ਕੌਰ ਹੈ, ਉਹਤੇ ਐਨਡੀਪੀਐਸ ਦੇ ਵੱਖ-ਵੱਖ ਕੇਸਾਂ ਦੇ ਸੱਤ ਪਰਚੇ ਦਰਜ ਹੈਗੇ। ਇਹ ਵਿਅਕਤੀ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ, ਇਹਦੀ ਮਾਤਾ amritsar ਜੇਲ੍ਹ ਦੇ ਵਿੱਚ ਬੰਦ ਹੈ। ਇਹਦੀ ਵਾਈਫ, ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਇਹਦੀ ਵਾਈਫ ਤੇ ਵੀ ਦੋ ਪਰਚੇ ਐਨਡੀਪੀਐਸ ਦੇ ਹੈਗੇ। ਸੋ ਕੁੱਲ ਮਿਲਾ ਕੇ ਇਹਨਾਂ ਸਾਰਿਆਂ ਤੇ, ਇਸ ਪਰਿਵਾਰ ਤੇ ਵੀਹ ਤੋਂ ਵੱਧ ਪਰਚੇ ਹੈਗੇ ਆ। ਇਹਨਾਂ ਦੀ ਪ੍ਰਾਪਰਟੀ ਜਿਹੜੀ ਅਸੀਂ ਆਇਡੈਂਟੀਫਾਈ ਕੀਤੀ ਸੀਗੀ, ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇਹਨਾਂ ਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ, ਨੋਟਿਸ ਵਗੈਰਾ ਦੇ ਕੇ ਜਿਹੜੀ ਇਹ ਪ੍ਰਾਪਰਟੀ ਇਲੀਗਲ ਇਹਨਾਂ ਨੇ ਸਰਕਾਰੀ ਜਗ੍ਹਾ ਤੇ ਬਣਾਈ ਸੀਗੀ, ਉਹਦਾ ਡੈਮੋਲੀਸ਼ਨ ਅੱਜ ਕੀਤਾ ਜਾ ਰਿਹਾ।
ਸਰ, ਕਿੰਨੀ ਕੁ ਅਮਾਉਂਟ ਦੀ ਜਗ੍ਹਾ ਸੀ ਜਿਹੜੀ ਬਣਾਈ ਔਰ ਜਿਹੜੀ ਕੀਮਤ ਹੈ ਕਿੰਨੀ ਹੈਗੀ ਜੀ ਰਿਹਾਇਸ਼ ਦੀ?
ਉਹ ਕੀਮਤ ਲੋਕਲ ਜਿਹੜਾ ਹੈਗਾ ਉਹਦੇ ਅਕੋਰਡਿੰਗ ਐਸਟੀਮੇਟ ਕਰਾ ਦਾਂਗੇ, ਬਟ ਸਾਡਾ ਮੈਸੇਜ ਇਹੀ ਹੈਗਾ, ਇਹ ਜਿਹੜਾ ਐਕਸ਼ਨ ਹੈਗਾ, ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਵੇਚ ਕੇ ਸਾਡੇ ਪਿੰਡਾਂ ਦੇ ਪੀੜ੍ਹੀਆਂ ਨੂੰ, ਸਾਡੇ ਨੌਜਵਾਨਾਂ ਨੂੰ ਖਰਾਬ ਕਰੇਗਾ, ਉਹਦਾ ਤੇ ਉਹਦੀ ਪ੍ਰਾਪਰਟੀ ਦਾ ਅੱਗੇ ਵੀ ਇਸੇ ਤਰੀਕੇ ਦਾ ਹਸ਼ਰ ਹੋਵੇਗਾ। Thank you.